ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਆਪਣੀ ਕਲਾਸ ਜਿਵੇਂ ਥੰਬਨੇਲ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ ਹੈ ਕਿ ਜੋ ਆਪਣਾ REET ਦਾ ਪੇਪਰ ਹੋਣ ਜਾ ਰਿਹਾ ਸਤਾਈ ਫਰਵਰੀ ਨੂੰ, ਉਹਦੇ ਵਿੱਚ ਇੱਕ ਪੈਟਰਨ ਕੀ ਆਉਂਦਾ ਕਿ ਇੱਕ ਆਪਣਾ ਕਾਵਿ-ਬੰਦ ਪੁੱਛਿਆ ਜਾਂਦਾ ਹੈ ਤੇ ਕਾਵਿ-ਬੰਦ ਦੇ ਵਿੱਚੋਂ ਵਿਆਕਰਨ ਦੇ ਨਾਲ ਸੰਬੰਧਿਤ ਪ੍ਰਸ਼ਨ ਆ ਜਿਹੜੇ ਉਹ ਪੁੱਛੇ ਜਾਂਦੇ ਆ। ਔਰ ਦੂਸਰਾ ਇੱਕ ਆਪਣੇ ਆਉਂਦਾ ਵਾਰਤਕ ਨਾਮ ਤੋਂ ਪੈਰਾ, ਔਰ ਵਾਰਤਕ ਪੈਰੇ ਦੇ ਵਿੱਚੋਂ ਵੀ ਪ੍ਰਸ਼ਨ ਕਿਸ ਤਰੀਕੇ ਦੇ ਆ ਸਕਦੇ ਆ। ਜਿਵੇਂ ਆਪਾਂ ਪਿਛਲੀ ਕਲਾਸ ਦੇ ਵਿੱਚ ਕਾਵਿ-ਬੰਦ ਬਾਰੇ ਸੀਗਾ ਕਿ ਕਾਵਿ-ਬੰਦ ਦੇ ਵਿੱਚੋਂ ਕਿਸ ਤਰੀਕੇ ਦੇ ਪ੍ਰਸ਼ਨ ਪੁੱਛੇ ਜਾ ਸਕਦੇ ਆ, ਉਸੇ ਤਰ੍ਹਾਂ ਇੱਕ ਵਾਰਤਕ ਦਾ ਪੈਰਾ ਵੀ ਜਿਹੜਾ ਉਹ ਪੇਪਰ ਦੇ ਵਿੱਚ ਆਉਂਦਾ ਹੈ, ਉਸ ਪੈਰੇ ਦੇ ਵਿੱਚੋਂ ਕਿਸ ਤਰੀਕੇ ਦੇ ਪ੍ਰਸ਼ਨ ਆ ਸਕਦੇ ਆ, ਕਿਉਂਕਿ ਕਾਫੀ ਦਿਨਾਂ ਤੋਂ ਬੱਚਿਆਂ ਦੀ ਡਿਮਾਂਡ ਸੀ ਕਿ ਸਰ ਵਾਰਤਕ ਦੇ ਉੱਤੇ ਵੀ ਇੱਕ ਕਲਾਸ ਆ ਜਿਹੜੀ ਉਹ ਲਿਆਂਦੀ ਜਾਵੇ। ਤਾਂ ਵਾਰਤਕ ਦੇ ਵਿੱਚੋਂ ਜਿਹੜੇ ਸਾਨੂੰ ਉਹਨੇ ਪ੍ਰਸ਼ਨ ਪੁੱਛਣੇ ਆ ਕਿ ਅਗੇਤਰ ਸ਼ਬਦ ਕਿਸ ਤਰੀਕੇ ਨਾਲ ਬਣ ਸਕਦੇ ਆ, ਪਿਛੇਤਰ ਕਿਵੇਂ ਬਣ ਸਕਦੇ ਆ, ਹਨਾ, ਜਾਂ ਸਾਡੇ ਤੋਂ ਵਿਰੋਧੀ ਸ਼ਬਦ ਪੁੱਛਿਆ ਜਾ ਸਕਦਾ ਹੈ, ਕੋਈ ਲਿੰਗ ਪੁਲਿੰਗ ਪੁੱਛਿਆ ਜਾ ਸਕਦਾ ਹੈ, ਕਾਲ ਦਾ ਪ੍ਰਸ਼ਨ ਪੁੱਛਿਆ ਜਾ ਸਕਦਾ ਹੈ। ਤਾਂ ਉਹ ਇਸ ਤਰੀਕੇ ਦੇ ਆਪਾਂ ਕੁਝ ਪ੍ਰਸ਼ਨ ਆ ਜਿਹੜੇ ਅੱਜ ਐਮ ਸੀ ਕਿਊ ਰਾਹੀਂ ਤੁਹਾਡੇ ਨਾਲ ਇਸ ਚੀਜ਼ ਤੇ ਆਪਾਂ ਜ਼ਿਕਰ ਕਰਾਂਗੇ। ਤਾਂ ਦੇਖਦੇ ਹਾਂ ਕਿ ਆਪਾਂ, ਕਿਉਂਕਿ ਜਿਹੜੀ ਵਕੈਬ ਸਾਡੇ ਅੰਦਰ ਹੋਣੀ ਜ਼ਰੂਰੀ ਹੈ, ਲੇਕਿਨ ਬਹੁਤ ਸਾਰੇ ਪ੍ਰਸ਼ਨ ਅਸੀਂ ਰੱਟਾ ਮਾਰ ਕੇ ਨਹੀਂ ਕਰ ਸਕਦੇ, ਤਾਂ ਇਸ ਕਰਕੇ ਕੁਝ ਤਰੀਕੇ ਆ ਜਿਹੜੇ ਤੁਸੀਂ ਸਿੱਖਣੇ ਆ। ਤਾਂ ਉਮੀਦ ਕਰਦਾ ਕਿ ਕਲਾਸ ਤੁਹਾਡੇ ਵਾਸਤੇ ਲਾਹੇਵੰਦ ਹੋਊਗੀ। ਤਾਂ ਸ਼ੁਰੂਆਤ ਕਰਦੇ ਹਾਂ ਅੱਜ ਆਪਣੇ ਪਹਿਲੇ ਪ੍ਰਸ਼ਨ ਦੀ। ਪਹਿਲਾ ਪ੍ਰਸ਼ਨ ਹੈ ਜੀ ਸਾਡੇ ਕੋਲੇ ਕਿ ਤੈ ਪਿਛੇਤਰ ਲੱਗ ਕੇ, ਕੀ ਲੱਗ ਕੇ, ਤੈ ਪਿਛੇਤਰ ਦੇ ਨਾਲ ਬਣਿਆ ਸਹੀ ਸ਼ਬਦ ਚੁਣਨਾ ਆਪਾਂ। ਕੀ ਪਹਿਲਾ ਆਪਸ਼ਨ ਹੈ ਸਾਡੇ ਕੋਲੇ ਤਖਤ, ਦੂਸਰਾ ਹੈ ਪੰਗਤ, ਤੀਸਰਾ ਸ਼ਬਦ ਹੈ ਮਿੱਠਤ, ਚੌਥਾ ਸ਼ਬਦ ਹੈ ਬਸੰਤ। ਦੇਖਣਾ ਕਿ ਅਸੀਂ ਕੀ ਤੈ ਪਿਛੇਤਰ ਦੇ ਨਾਲ, ਹੁਣ ਤੈ ਸਾਨੂੰ ਇਸ ਸ਼ਬਦ ਦੇ ਵਿੱਚ ਵੀ ਨਜ਼ਰ ਆ ਰਿਹਾ, ਤੈ ਪੰਗਤ ਦੇ ਵਿੱਚ ਵੀ ਹੈ, ਤੈ ਮਿੱਠਤ ਦੇ ਵਿੱਚ ਵੀ ਹੈ, ਤੈ ਕਿਹਦੇ ਵਿੱਚ ਹੈ, ਬਸੰਤ ਦੇ ਵਿੱਚ ਵੀ ਹੈ। ਤਾਂ ਕਿਸ ਤਰ੍ਹਾਂ ਸਾਨੂੰ ਪਤਾ ਲੱਗੇ ਕਿ ਤੈ ਪਿਛੇਤਰ ਦੇ ਨਾਲ ਬਣਿਆ ਸਹੀ ਸ਼ਬਦ ਕਿਹੜਾ ਹੈ? ਤਾਂ ਪੰਜਾਬੀ ਦੇ ਵਿੱਚ ਸ਼ਬਦ ਰਚਨਾ ਇੱਥੇ ਹੀ ਸਮਝ ਲੈਣੀ ਆ, ਫਿਰ ਅੱਗੇ ਪ੍ਰਸ਼ਨ ਆਪਾਂ ਕਰਦੇ ਜਾਵਾਂਗੇ ਕਿ ਜਿਹੜੀ ਸ਼ਬਦ ਰਚਨਾ ਹੈ ਉਹਦੇ ਦੋ ਤਰੀਕੇ ਦੇ ਨਾਲ ਸ਼ਬਦ ਰਚਨਾ ਕੀਤੀ ਜਾਂਦੀ ਹੈ ਪੰਜਾਬੀ ਦੇ ਵਿੱਚ। ਇੱਕ ਸ਼ਬਦ ਬਣਦੇ ਆ ਜੀ ਸਮਾਸੀ ਸ਼ਬਦ। ਕਿਹੜੇ ਸ਼ਬਦ? ਸਮਾਸੀ ਸ਼ਬਦ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ। ਔਰ ਦੂਸਰੇ ਸ਼ਬਦ ਹੁੰਦੇ ਆ ਉਤਪੰਨ ਸ਼ਬਦ। ਸਮਾਸੀ ਅਤੇ ਦੂਸਰੇ ਸ਼ਬਦ ਕਿਹੜੇ ਆ? ਉਤਪੰਨ ਸ਼ਬਦ ਹੈ। ਸਮਾਸੀ ਸ਼ਬਦ ਦਾ ਫੰਡਾ ਕੀ ਹੈ ਕਿ ਇਹਦੇ ਵਿੱਚ ਮੂਲ ਪਲੱਸ ਮੂਲ ਜੁੜਦੇ। ਜਦੋਂ ਮੂਲ ਪਲੱਸ ਮੂਲ, ਇਹ ਕਿੰਨੇ ਵੀ ਮੂਲ ਹੋ ਸਕਦੇ ਆ, ਜੁੜ ਕੇ ਇੱਕ ਨਵਾਂ ਸ਼ਬਦ ਬਣਾਉਣਗੇ ਤਾਂ ਉਸ ਸਮੇਂ ਬਣਿਆ ਸ਼ਬਦ ਕੀ ਹੋਊਗਾ? ਸਮਾਸੀ ਸ਼ਬਦ। ਕਿਉਂਕਿ ਸਾਡੇ ਤੋਂ ਵਾਰਤਕ ਦੇ ਵਿੱਚ ਇਹ ਵੀ ਪੁੱਛਿਆ ਜਾ ਸਕਦਾ ਕਿ ਹੇਠ ਲਿਖਿਆਂ ਵਿੱਚੋਂ ਸਮਾਸੀ ਸ਼ਬਦ ਚੁਣੋ। ਤਾਂ ਜਦੋਂ ਦੋਵੇਂ ਜਾਂ ਤਿੰਨੇ ਕਿੰਨੇ ਵੀ ਮੂਲ ਬਣ ਕੇ ਇੱਕ ਨਵਾਂ ਸ਼ਬਦ ਬਣਾਉਣਗੇ ਤਾਂ ਉਹ ਸ਼ਬਦ ਕਿਹੜਾ ਹੋਊਗਾ? ਸਮਾਸੀ ਸ਼ਬਦ। ਉਤਪੰਨ ਸ਼ਬਦ ਦੇ ਵਿੱਚ ਕੀ ਆਉਣਾ ਹੈ ਜੀ? ਇੱਥੇ ਇੱਕ ਮੂਲ ਸ਼ਬਦ ਜ਼ਰੂਰ ਰਹਿਣਾ ਹੈ, ਇੱਕ ਮੂਲ ਸ਼ਬਦ ਜ਼ਰੂਰ ਰਹਿਣਾ ਹੈ। ਇਸ ਮੂਲ ਦੇ ਨਾਲ ਕੁਝ ਸ਼ਬਦ ਅੱਗੇ ਲੱਗ ਸਕਦੇ ਆ ਤੇ ਕੁਝ ਸ਼ਬਦ ਇਹਦੇ ਕੀ ਲੱਗ ਸਕਦੇ ਆ? ਪਿੱਛੇ ਲੱਗ ਸਕਦੇ ਆ।
ਜੋ ਸ਼ਬਦ ਪਿੱਛੇ ਲੱਗੂਗਾ ਉਹ ਤਾਂ ਕੀ ਬਣ ਗਿਆ ਜੀ? ਪਿਛੇਤਰ ਬਣ ਗਿਆ। ਔਰ ਜੋ ਸ਼ਬਦ ਇਹਦੇ ਅੱਗੇ ਲੱਗ ਰਿਹਾ ਉਹ ਕੀ ਬਣ ਗਿਆ? ਅਗੇਤਰ ਬਣ ਗਿਆ। ਜਿਸ ਤਰ੍ਹਾਂ ਹਿੰਦੀ ਦੇ ਵਿੱਚ ਤੁਸੀਂ ਪੜ੍ਹਦੇ ਹੋ ਕਿ ਇੱਕ ਪ੍ਰਤਿਆ ਹੈ ਤੇ ਦੂਸਰਾ ਕੀ ਹੈ? ਉਪਸਰਗ। ਉਸੇ ਨੂੰ ਪੰਜਾਬੀ ਦੇ ਵਿੱਚ ਕੀ ਕਿਹਾ ਜਾ ਰਿਹਾ ਹੈ? ਅਗੇਤਰ ਅਤੇ ਪਿਛੇਤਰ। ਮੂਲ ਸ਼ਬਦ ਸਾਡੇ ਕੋਲ ਹੈ ਸੈਂਟਰ ਦੇ ਵਿੱਚ। ਅਗਰ ਕੋਈ ਸ਼ਬਦ ਇਹਦੇ ਪਿੱਛੇ ਲੱਗ ਕੇ ਨਵਾਂ ਸ਼ਬਦ ਬਣਾ ਰਿਹਾ ਤਾਂ ਭਾਵ ਉਹ ਪਿਛੇਤਰ ਲੱਗ ਕੇ ਬਣਿਆ। ਅਗਰ ਉਸ ਮੂਲ ਤੋਂ ਪਹਿਲਾਂ ਲੱਗ ਕੇ ਬਣ ਰਿਹਾ ਤਾਂ ਮਤਲਬ ਉਹ ਕੀ ਲੱਗ ਕੇ ਬਣਿਆ? ਅਗੇਤਰ ਲੱਗ ਕੇ ਬਣਿਆ। ਕੰਡੀਸ਼ਨ ਕੀ ਰਹਿਣੀ ਚਾਹੀਦੀ ਹੈ ਕਿ ਜਦੋਂ ਇਹ ਨਵਾਂ ਸ਼ਬਦ ਬਣ ਰਿਹਾ ਹੈ ਉਹ ਸ਼ਬਦ ਕੀ ਹੋਣਾ ਚਾਹੀਦਾ ਹੈ? ਸਾਰਥਕ ਹੋਣਾ ਚਾਹੀਦਾ ਹੈ। ਕੀ ਹੋਣਾ ਚਾਹੀਦਾ ਹੈ? ਸਾਰਥਕ। ਇੱਧਰ ਵੀ ਜਦੋਂ ਨਵਾਂ ਸ਼ਬਦ ਬਣ ਰਿਹਾ ਉਹ ਸ਼ਬਦ ਕੀ ਹੋਣਾ ਚਾਹੀਦਾ ਹੈ? ਸਾਰਥਕ। ਮਤਲਬ ਜਦੋਂ ਦੋ ਮੂਲ ਜੁੜ ਕੇ ਜਾਂ ਤਿੰਨ ਮੂਲ ਜੁੜ ਕੇ ਇੱਕ ਨਵਾਂ ਸ਼ਬਦ ਬਣਾਉਣ, ਜਿਵੇਂ ਹਰ ਸ਼ਬਦ, ਮਨ ਸ਼ਬਦ, ਪਿਆਰਾ ਸ਼ਬਦ, ਤਿੰਨਾਂ ਨੇ ਜੁੜ ਕੇ ਨਵਾਂ ਸ਼ਬਦ ਕੀ ਬਣਾਇਆ? ਹਰਮਨ ਪਿਆਰਾ। ਕਹਿਣ ਦਾ ਭਾਵ ਉਹ ਜਿਹੜਾ ਸਭ ਨੂੰ ਪਿਆਰਾ ਲੱਗੇ ਤਾਂ ਸਮਾਸੀ ਸ਼ਬਦ ਹੋ ਗਿਆ। ਔਰ ਮੂਲ ਦੇ ਨਾਲ ਜਦੋਂ ਪਿੱਛੇ ਲੱਗ ਕੇ ਬਣੇ ਤਾਂ ਉਹ ਪਿਛੇਤਰਾਤਮਕ ਸ਼ਬਦ ਹੈ, ਪਹਿਲਾਂ ਲੱਗ ਕੇ ਬਣੇ ਤਾਂ ਉਹ ਅਗੇਤਰ ਲੱਗ ਕੇ ਸ਼ਬਦ ਹੈ। ਲੇਕਿਨ ਅਸੀਂ ਪਹਿਚਾਣ ਕੀ ਕਰਨੀ ਹੈ ਕਿ ਜਿਸ ਤਰ੍ਹਾਂ ਇੱਥੇ ਸਿੱਖਣਾ ਅਸੀਂ, ਸਾਡੇ ਤੋਂ ਪੁੱਛਿਆ ਗਿਆ ਕਿ ਤੈ ਪਿਛੇਤਰ ਲੱਗ ਕੇ ਸਹੀ ਸ਼ਬਦ ਦੀ ਪਛਾਣ ਕਰਨੀ ਹੈ। ਅਸੀਂ ਉਸ ਤੈ ਨੂੰ ਹਟਾਵਾਂਗੇ ਇਹਦੇ ਵਿੱਚੋਂ। ਅਗਰ ਉਸ ਪਿਛੇਤਰ ਨੂੰ ਹਟਾਏ ਦੇ ਬਾਅਦ ਸਾਡੇ ਕੋਲੇ ਕੋਈ ਮੂਲ ਸ਼ਬਦ ਬਚ ਰਿਹਾ ਹੈ ਤਾਂ ਭਾਵ ਉਸ ਮੂਲ ਦੇ ਨਾਲ ਸਹੀ ਪਿਛੇਤਰ ਲੱਗਿਆ। ਹੁਣ ਅਗਰ ਅਸੀਂ ਇਸ ਤਖਤ ਸ਼ਬਦ ਹੈ, ਤਖਤ ਸ਼ਬਦ ਦੇ ਨਾਲੋਂ ਅਗਰ ਮੰਨ ਲਓ ਅਸੀਂ ਤੈ ਸ਼ਬਦ ਹਟਾਤਾ ਤਾਂ ਪਿੱਛੇ ਕੀ ਬਚਿਆ? ਤਖ ਬਚਿਆ। ਤਾਂ ਤਖ ਕੋਈ ਮੂਲ ਸ਼ਬਦ ਨਹੀਂਗਾ ਪੰਜਾਬੀ ਦਾ। ਇਸੇ ਤਰ੍ਹਾਂ ਹੀ ਅਸੀਂ ਪੰਗਤ ਦੇ ਵਿੱਚੋਂ ਅਗਰ ਤੈ ਹਟਾਤਾ ਤਾਂ ਪਿੱਛੇ ਕੀ ਰਿਹਾ? ਪੰਗ। ਤਾਂ ਪੰਗ ਨਾਮ ਦਾ ਕੋਈ ਵੀ ਸ਼ਬਦ ਮੂਲ ਨਹੀਂ ਬਚਦਾ, ਭਾਵ ਇਹ ਪੂਰਾ ਸ਼ਬਦ ਹੈ। ਉਸੇ ਤਰ੍ਹਾਂ ਅਸੀਂ ਅਗਰ ਬਸੰਤ ਦੇ ਵਿੱਚੋਂ ਤ ਹਟਾਤਾ ਤਾਂ ਕੀ ਪਿੱਛੇ ਪਿੱਛੇ ਬੰਸ, ਤਾਂ ਬੰਸ ਨਹੀਂ ਹੁੰਦਾ, ਵੰਸ਼ ਨਾਮ ਦਾ ਤਾਂ ਮੂਲ ਸ਼ਬਦ ਹੈ, ਤਾਂ ਭਾਵ ਇਹ ਵੀ ਨਹੀਂਗਾ। ਇਸੇ ਤਰ੍ਹਾਂ ਅਸੀਂ ਅਗਰ ਮਿੱਠਤ ਦੇ ਵਿੱਚੋਂ ਤ ਹਟਾਉਂਦੇ ਹਾਂ ਤਾਂ ਮਿੱਠ ਭਾਵ ਮਿੱਠੇ ਤੋਂ ਹੈ, ਤਾਂ ਇੱਥੇ ਫਿਰ ਸਹੀ ਉੱਤਰ ਕੀ ਹੈ ਸਾਡਾ ਕਿ ਤੈ ਪਿਛੇਤਰ ਦੇ ਨਾਲ ਬਣਿਆ ਸਹੀ ਸ਼ਬਦ ਕੀ ਹੈ ਸਾਡੇ ਕੋਲੇ? ਮਿੱਠਤ ਸ਼ਬਦ ਹੈ ਜਿਹੜਾ ਉਹ ਤੈ ਪਿਛੇਤਰ ਲੱਗ ਕੇ ਬਣਿਆ। ਤਾਂ ਇਸ ਤਰੀਕੇ ਨਾਲ ਤੁਸੀਂ ਪੇਪਰ ਦੇ ਵਿੱਚ ਵਰਕ ਕਰਨਾ ਕਿ ਜੋ ਵੀ ਤੁਹਾਡੇ ਤੋਂ ਅਗੇਤਰ ਪੁੱਛਿਆ ਜਾਵੇ ਜਾਂ ਪਿਛੇਤਰ ਪੁੱਛਿਆ ਜਾਵੇ, ਅਗੇਤਰ ਵੀ ਅੱਡ ਕਰਵਾਇਆ ਜਾ ਸਕਦਾ ਹੈ, ਪਿਛੇਤਰ ਵੀ ਅੱਡ ਕਰਵਾਇਆ ਜਾ ਸਕਦਾ ਹੈ, ਉਹ ਸ਼ਬਦ ਵੀ ਪੁੱਛਿਆ ਜਾ ਸਕਦਾ ਹੈ। ਤਾਂ ਅਸੀਂ ਉਸ ਨੂੰ ਹਟਾ ਕੇ ਵੇਖਾਂਗੇ, ਅਗਰ ਪਿੱਛੇ ਮੂਲ ਸ਼ਬਦ ਬਚ ਰਿਹਾ ਤਾਂ ਉਹੀ ਸਾਡਾ ਕੀ ਹੈ, ਸਹੀ ਉੱਤਰ ਹੋਊਗਾ। ਦੂਸਰਾ ਪ੍ਰਸ਼ਨ ਹੈ ਸਾਡੇ ਕੋਲੇ ਕਿ ਕਿਹੜਾ ਸ਼ਬਦ ਹੈ ਜਿਹੜਾ ਉਹ ਅਗੇਤਰ ਲੱਗ ਕੇ ਨਹੀਂ ਬਣਿਆ। ਇਹ ਧਿਆਨ ਰੱਖਣਾ ਹੈ ਕਿ ਉਹ ਸ਼ਬਦ ਜਿਹਦੇ ਵਿੱਚ ਅਗੇਤਰ ਨਹੀਂ ਲੱਗਿਆ ਹੋਇਆ। ਸ਼ਬਦ ਹੈ ਸਾਡੇ ਕੋਲੇ ਸਬਜੀ, ਦੂਸਰਾ ਹੈ ਸਾਡੇ ਕੋਲੇ ਸਫਲ, ਔਰ ਤੀਸਰਾ ਹੈ ਸਾਡੇ ਕੋਲੇ ਸਪੁੱਤਰ, ਤੀਸਰਾ ਹੈ ਸਾਡੇ ਕੋਲੇ ਸਚਿੱਤਰ। ਹੁਣ ਅਸੀਂ ਅਗਰ ਇਹਨਾਂ ਨੂੰ ਤੋੜੀਏ ਤਾਂ ਇੱਥੇ ਸਾਡੇ ਕੋਲੇ ਸ਼ਬਦ ਕੀ ਬਣਦਾ ਹੈ? ਸੈ ਪਲੱਸ ਫਲ ਸ਼ਬਦ ਬਣਦਾ ਹੈ। ਇਸ ਦੀ ਅਸੀਂ ਗੱਲ ਕਰੀਏ ਤਾਂ ਸਾਡੇ ਕੋਲੇ ਸੈ ਪਲੱਸ ਪੁੱਤਰ ਸ਼ਬਦ ਬਣਦਾ ਹੈ, ਔਰ ਇਸ ਦੀ ਅਸੀਂ ਗੱਲ ਕਰੀਏ ਤਾਂ ਸੈ ਪਲੱਸ ਕੀ ਬਣਦਾ ਹੈ ਜੀ? ਚਿੱਤਰ ਸ਼ਬਦ ਬਣਦਾ ਹੈ। ਹੁਣ ਧਿਆਨ ਰੱਖਣਾ, ਅਗਰ ਅਸੀਂ ਇਸ ਨੂੰ ਅਲੱਗ ਕਰਦੇ ਹਾਂ ਤਾਂ ਸੈ ਪਲੱਸ ਬਜੀ ਸ਼ਬਦ ਬਣਦਾ ਹੈ, ਭਾਵ ਬਜੀ ਨਾਮ ਤੋਂ ਕੋਈ ਵੀ ਮੂਲ ਸ਼ਬਦ ਨਹੀਂ ਹੁੰਦਾ। ਪੁੱਛਿਆ ਕਿ ਕਿਹੜਾ ਸ਼ਬਦ ਅਗੇਤਰ ਲੱਗ ਕੇ ਨਹੀਂ ਬਣਿਆ, ਤਾਂ ਇੱਥੇ ਸਾਨੂੰ ਨਜ਼ਰ ਆ ਰਿਹਾ ਕਿ ਜੋ ਸਾਡਾ ਫਲ ਸ਼ਬਦ ਹੈ ਉਹਦੇ ਨਾਲ ਸੈ ਅਗੇਤਰ ਲੱਗ ਕੇ ਸ਼ਬਦ ਕੀ ਬਣ ਗਿਆ? ਸਫਲ ਬਣ ਗਿਆ। ਇਸੇ ਤਰ੍ਹਾਂ ਹੀ ਪੁੱਤਰ ਸ਼ਬਦ ਦੇ ਨਾਲ ਸੈ ਲੱਗ ਕੇ ਸ਼ਬਦ ਕੀ ਬਣ ਗਿਆ? ਸੁਪੁੱਤਰ ਬਣ ਗਿਆ। ਚਿੱਤਰ ਦੇ ਨਾਲ ਐ ਅਗੇਤਰ ਲੱਗ ਕੇ ਸ਼ਬਦ ਕੀ ਬਣ ਗਿਆ? ਸਚਿੱਤਰ ਬਣ ਗਿਆ। ਤਾਂ ਫਿਰ ਕਿਸ ਸ਼ਬਦ ਦੇ ਨਾਲ ਅਗੇਤਰ ਨਹੀਂ ਲੱਗਿਆ? ਤਾਂ ਸਬਜੀ ਸ਼ਬਦ ਹੈ ਜਿਹੜਾ, ਉਹਦੇ ਨਾਲ ਕੋਈ ਵੀ ਅਗੇਤਰ ਨਹੀਂ ਲੱਗਿਆ। ਪਹਿਚਾਣ ਕਿਵੇਂ ਕਰਨੀ ਅਸੀਂ? ਕਿ ਅਸੀਂ ਇਸ ਨੂੰ ਅਲੱਗ ਕਰਕੇ ਦੇਖਿਆ, ਜਿਵੇਂ ਫਲ ਮੂਲ ਸ਼ਬਦ ਹੈ, ਤਾਂ ਅਗਰ ਅਲੱਗ ਕੀਤੇ ਪਿੱਛੇ ਮੂਲ ਸ਼ਬਦ ਬਚੇ ਤਾਂ ਉਹਦੇ ਨਾਲ ਕੋਈ ਅਗੇਤਰ ਜਾਂ ਪਿਛੇਤਰ ਲੱਗ ਕੇ ਬਣਿਆ, ਔਰ ਅਗੇਤਰ ਜਾਂ ਪਿਛੇਤਰ ਲੱਗ ਕੇ ਜਿੰਨੇ ਵੀ ਸ਼ਬਦ ਬਣਨ, ਇਹਨਾਂ ਸਾਰਿਆਂ ਸ਼ਬਦਾਂ ਨੂੰ ਕੀ ਕਿਹਾ ਜਾਂਦਾ ਹੈ? ਉਤਪੰਨ ਸ਼ਬਦ ਕਿਹਾ ਜਾਂਦਾ ਹੈ। ਕਿਹੜੇ ਸ਼ਬਦ ਕਿਹਾ ਜਾਂਦਾ ਹੈ? ਉਤਪੰਨ ਸ਼ਬਦ ਇਹਨਾਂ ਨੂੰ ਕਿਹਾ ਜਾਂਦਾ। ਸਾਡੇ ਤੋਂ ਇਹ ਵੀ ਪੁੱਛਿਆ ਜਾ ਸਕਦਾ ਕਿ ਉਤਪੰਨ ਸ਼ਬਦ ਪਛਾਣੋ, ਸਮਾਸੀ ਸ਼ਬਦ ਪਛਾਣੋ, ਮੂਲ ਸ਼ਬਦ ਪਛਾਣੋ। ਮੂਲ ਸ਼ਬਦ ਉਹ ਹੈ ਜਿਹੜਾ ਧਾਤੂ ਰੂਪ ਦੇ ਵਿੱਚ ਹੈ, ਉਤਪੰਨ ਸ਼ਬਦ ਉਹ ਹੈ ਜੋ ਅਗੇਤਰ ਜਾਂ ਪਿਛੇਤਰ ਦੇ ਨਾਲ ਬਣਿਆ, ਸਮਾਸੀ ਉਹ ਹੈ ਜਦੋਂ ਮੂਲ ਪਲੱਸ ਮੂਲ ਪਲੱਸ ਮੂਲ ਜੁੜੇ ਹੋਣ। ਅਗਲਾ ਪ੍ਰਸ਼ਨ ਹੈ ਜੀ ਆਪਣਾ ਮਝੈਲ ਸ਼ਬਦ। ਕਿਹੜਾ ਸ਼ਬਦ ਹੈ? ਮਝੈਲ ਸ਼ਬਦ ਦੇ ਵਿੱਚ ਸਹੀ ਪਿਛੇਤਰ ਦੱਸਣਾ। ਇਹਦੇ ਵਿੱਚ ਆਪਾਂ ਮਝੈਲ ਸ਼ਬਦ ਦੇ ਵਿੱਚ ਸਹੀ ਪਿਛੇਤਰ ਦੱਸਣਾ, ਕੀ ਪਿਛੇਤਰ ਇਹਦੇ ਵਿੱਚ? ਕੀ ਇਹਦੇ ਵਿੱਚ ਝੈਲ ਪਿਛੇਤਰ ਹੈ ਜਾਂ ਇਹਦੇ ਵਿੱਚ ਲ ਪਿਛੇਤਰ ਹੈ ਜਾਂ ਐਲ ਪਿਛੇਤਰ ਹੈ ਜਾਂ ਇਹਦੇ ਵਿੱਚ ਪਿਛੇਤਰ ਹੈ ਹੀ ਨਹੀਂ? ਤਾਂ ਅਗਰ ਅਸੀਂ ਇਸ ਨੂੰ ਅਲੱਗ ਕਰੀਏ ਤਾਂ ਇਹਦੇ ਵਿੱਚ ਮਝੈਲ ਸ਼ਬਦ ਕੀ ਹੈ ਸਾਡੇ ਕੋਲੇ? ਮਜ਼ ਪਲੱਸ ਐਲ, ਹਨਾ, ਇਸ ਤਰੀਕੇ ਦਾ ਇਹ ਸੰਧੀ ਵਿਛੇਦ ਹੈ। ਤਾਂ ਇਹਦੇ ਵਿੱਚ ਸਹੀ ਜੋ ਪਿਛੇਤਰ ਹੈ ਸਾਡੇ ਕੋਲੇ ਉਹ ਕੀ ਹੈ? ਐਲ ਸ਼ਬਦ ਹੈ, ਜੈਲ ਨਹੀਂ। ਅਗਰ ਅਸੀਂ ਜੈਲ ਕਰਾਂਗੇ ਤਾਂ ਪਿੱਛੇ ਕੀ ਬਚਦਾ? ਮ ਬਚਦਾ। ਤਾਂ ਇਹ ਸਾਡਾ ਉੱਤਰ ਨਹੀਂ ਹੋ ਸਕਦਾ, ਲ ਉੱਤਰ ਨਹੀਂਗਾ, ਔਰ ਇਹਦਾ ਸਹੀ ਉੱਤਰ ਕੀ ਹੈ ਸਾਡੇ ਕੋਲੇ? ਐਲ ਪਿਛੇਤਰ ਦੇ ਨਾਲ ਇਹ ਸ਼ਬਦ ਬਣਿਆ ਹੋਇਆ ਹੈ। ਇੰਪੋਰਟੈਂਟ ਹੈ ਜੀ, ਖਾਸ ਤੌਰ ਤੇ ਅਗਰ ਕੋਈ ਸੈਕੰਡ ਗ੍ਰੇਡ ਜਾਂ ਫਸਟ ਗ੍ਰੇਡ ਦਾ ਪੇਪਰ ਦੇਣ ਜਾ ਰਿਹਾ, ਕਰਨਗੀਆਂ ਸ਼ਬਦ, ਇਸ ਤਰੀਕੇ ਦੇ ਸ਼ਬਦ ਥੋੜਾ ਜਿਹਾ ਹਾਈ ਸਟੈਂਡਰਡ ਤੇ ਪੁੱਛੇ ਜਾਂਦੇ। ਸ਼ਬਦ ਹੈ ਸਾਡੇ ਕੋਲੇ ਕਰਨਗੀਆਂ ਸ਼ਬਦ ਦੇ ਵਿੱਚ ਉਹਨੇ ਪੁੱਛਿਆ ਕਿੰਨੇ ਪਿਛੇਤਰ ਹਨ? ਕਰਨਗੀਆਂ ਸ਼ਬਦ ਦੇ ਵਿੱਚ ਕਿੰਨੇ ਪਿਛੇਤਰ ਹਨ? ਤਾਂ ਇਸ ਦਾ ਜਦੋਂ ਅਸੀਂ ਸੰਧੀ ਵਿਛੇਦ ਕਰਦੇ ਹਾਂ, ਮੂਲ ਸ਼ਬਦ ਹੈ ਸਾਡੇ ਕੋਲੇ ਕਰ, ਉਸ ਤੋਂ ਬਾਅਦ ਸਾਡੇ ਕੋਲੇ ਕੀ ਆਉਂਦਾ ਹੈ ਕਿ ਇੱਕ ਇਹਦੇ ਵਿੱਚ ਪਿਛੇਤਰ ਹੈ ਅਣ, ਇੱਕ ਪਿਛੇਤਰ ਕੀ ਹੈ ਇਹਦੇ ਵਿੱਚ ਗ, ਇੱਕ ਪਿਛੇਤਰ ਇਹਦੇ ਵਿੱਚ ਕੀ ਹੈ ਈ, ਔਰ ਇੱਕ ਪਿਛੇਤਰ ਕੀ ਹੈ ਆ। ਇਹ ਸਾਰੇ ਦੇ ਸਾਰੇ ਹੀ ਇਹਦੇ ਵਿੱਚ ਕੀ ਹੈ ਜੀ? ਪਿਛੇਤਰ ਹੈ। ਭਾਵ ਕਰਨਗੀਆਂ ਸ਼ਬਦ ਦੇ ਵਿੱਚ ਕਿੰਨੇ ਪਿਛੇਤਰ ਆ ਗਏ ਜੀ ਸਾਡੇ ਕੋਲੇ? ਚਾਰ ਪਿਛੇਤਰ ਆਏ। ਔਰ ਇੱਕ ਪੰਜਾਬੀ ਭਾਸ਼ਾ ਦੀ ਵਿਸ਼ੇਸ਼ਤਾ ਹੈ ਕਿ ਪੰਜਾਬੀ ਭਾਸ਼ਾ ਅਗੇਤਰਾਤਮਕ ਹੈ ਜਾਂ ਪਿਛੇਤਰਾਤਮਕ ਹੈ? ਅਗੇਤਰਾਤਮਕ ਹੈ ਜਾਂ ਪਿਛੇਤਰਾਤਮਕ ਹੈ? ਤਾਂ ਪੰਜਾਬੀ ਭਾਸ਼ਾ ਕੀ ਹੈ? ਪਿਛੇਤਰਾਤਮਕ ਹੈ। ਕਿਉਂ? ਕਿਉਂਕਿ ਪੰਜਾਬੀ ਭਾਸ਼ਾ ਦੇ ਵਿੱਚ ਪਿਛੇਤਰ ਜ਼ਿਆਦਾ ਵਰਤੇ ਜਾਂਦੇ ਹੈ, ਅਗੇਤਰ ਹੈ ਜਿਹੜੇ ਉਹ ਘੱਟ ਵਰਤੇ ਜਾਂਦੇ। ਜ਼ਿਆਦਾ ਕੀ ਵਰਤੇ ਜਾਂਦੇ ਹੈ? ਪਿਛੇਤਰ। ਤਾਂ ਭਾਸ਼ਾ ਦਾ ਵੀ ਇੱਕ ਟੌਪਿਕ ਹੈ ਆਪਣੇ।
ਪੁੱਛਿਆ ਜਾਵੇ ਕਿ ਪੰਜਾਬੀ ਭਾਸ਼ਾ ਦੀ ਵਿਸ਼ੇਸ਼ਤਾ ਹੈ ਅਗੇਤਰਾਤਮਕ ਜਾਂ ਪਿਛੇਤਰਾਤਮਕ, ਤਾਂ ਪੰਜਾਬੀ ਭਾਸ਼ਾ ਪਿਛੇਤਰਾਤਮਕ ਹੈ। ਪੰਜਾਬੀ ਭਾਸ਼ਾ ਦੇ ਵਿੱਚ ਅਗੇਤਰ ਜ਼ਿਆਦਾ ਤੋਂ ਜ਼ਿਆਦਾ ਇੱਕ ਹੀ ਹੁੰਦਾ ਹਰੇਕ ਸ਼ਬਦ ਦੇ ਵਿੱਚ, ਔਰ ਪਿਛੇਤਰ ਚਾਰ ਚਾਰ ਤੱਕ ਵੀ ਸਾਨੂੰ ਇੱਕ ਮੂਲ ਦੇ ਵਿੱਚ ਚਾਰ ਪਿਛੇਤਰ ਨਜ਼ਰ ਆ ਰਹੇ ਆ। ਜਿਵੇਂ ਸ਼ਬਦ ਕੀ ਹੈ ਸਾਡੇ ਕੋਲੇ? ਕਰਨਗੀਆਂ। ਤਾਂ ਇਹਦੇ ਵਿੱਚ ਕੁੱਲ ਕਿੰਨੇ ਪਿਛੇਤਰ ਹੈ ਜੀ? ਚਾਰ ਪਿਛੇਤਰ ਹੈ। ਕਿੰਨੇ ਪਿਛੇਤਰ ਹੈ? ਚਾਰ ਪਿਛੇਤਰ। ਉਸ ਤੋਂ ਬਾਅਦ ਹੈ ਜੀ ਮੰਨ ਲਓ ਇਸ ਤਰੀਕੇ ਦੇ ਨਾਲ ਸਾਡੇ ਕੋਲੇ ਵਾਕ ਆ ਗਿਆ ਜਾਂ ਪੈਰਾ ਆ ਗਿਆ, ਕਹਿੰਦਾ ਕੱਚੇ ਅੰਬ ਤੋੜਦਾ ਗੁਰਜੀਤ ਫੜਿਆ ਗਿਆ। ਕੱਚੇ ਅੰਬ ਤੋੜਦਾ ਗੁਰਜੀਤ ਫੜਿਆ ਗਿਆ, ਉਹ ਬੜਾ ਕੀ ਹੋ ਗਿਆ? ਕੱਚਾ ਜਿਹਾ ਹੋ ਗਿਆ। ਤੇ ਕਹਿਣ ਲੱਗਾ ਮੇਰਾ ਜੀ ਕੱਚਾ ਹੋ ਰਿਹਾ ਹੈ, ਮੈਂ ਕੱਚੇ ਰਾਹ ਘਰ ਨੂੰ ਜਾ ਰਿਹਾ ਹਾਂ। ਤਾਂ ਉਪਰੋਕਤ ਵਾਕ ਦੇ ਵਿੱਚ ਕੱਚਾ ਹੋਣ ਤੋਂ ਕੀ ਭਾਵ ਹੈ? ਹੁਣ ਪੁੱਛਿਆ ਕੀ ਗਿਆ ਸਾਡੇ ਤੋਂ? ਕੱਚਾ ਹੋਣ ਤੋਂ ਕੀ ਭਾਵ ਹੈ? ਜਿਸ ਤਰ੍ਹਾਂ ਆਪਾਂ ਯਮਕ ਅਲੰਕਾਰ ਕਰਦੇ ਹਾਂ, ਉਹਦੇ ਵਿੱਚ ਇੱਕ ਸ਼ਬਦ ਬੜੀ ਵਾਰ-ਵਾਰ ਰਿਪੀਟ ਹੁੰਦਾ ਹੈ। ਤਾਂ ਪਹਿਲੀ ਗੱਲ ਤਾਂ ਸਾਡੇ ਕੋਲੇ ਇੱਥੇ ਕੱਚਾ ਸ਼ਬਦ ਹੈ ਜਿਹੜਾ ਉਹ ਵਾਕ ਦੇ ਵਿੱਚ ਕਈ ਵਾਰ ਆ ਗਿਆ, ਕੱਚੇ ਅੰਬ ਆ ਗਿਆ, ਉਸ ਤੋਂ ਬਾਅਦ ਕੱਚਾ ਜਿਹਾ ਹੋ ਰਿਹਾ, ਉਸ ਤੋਂ ਬਾਅਦ ਉਹ ਕਹਿੰਦਾ ਕਿ ਕੱਚਾ ਹੋ ਰਿਹਾ, ਫਿਰ ਉਹ ਕਹਿੰਦਾ ਕੱਚੇ ਰਾਹ ਜਾ ਰਿਹਾ। ਤਾਂ ਪਹਿਲੀ ਗੱਲ ਤਾਂ ਕੱਚਾ ਸ਼ਬਦ ਇੱਥੇ ਕੀ ਹੈ ਜੀ? ਬਹੁਅਰਥਕ ਸ਼ਬਦ ਹੈ। ਕੱਚਾ ਕਿਹੜਾ ਅਰਥ ਸ਼ਬਦ ਹੈ? ਬਹੁਅਰਥਕ ਸ਼ਬਦ ਹੈ ਨਾ। ਇਹ ਵੀ ਸ਼ਬਦ ਸਾਡੇ ਸਿਲੇਬਸ ਦੇ ਵਿੱਚ ਹੈ। ਇੱਕ ਹੈ ਸਮਾਨਾਰਥੀ ਸ਼ਬਦ ਔਰ ਦੂਸਰਾ ਕੀ ਹੈ? ਬਹੁਅਰਥਕ ਸ਼ਬਦ। ਬਹੁਅਰਥਕ ਸ਼ਬਦ ਕਿਹਨੂੰ ਕਿਹਾ ਜਾਂਦਾ ਹੈ? ਕਿ ਉਹ ਸ਼ਬਦ ਜਿਹਦੇ ਇੱਕ ਤੋਂ ਜ਼ਿਆਦਾ ਅਰਥ ਹੋਣ। ਜਿਸ ਤਰ੍ਹਾਂ ਇੱਥੇ ਅਸੀਂ ਕੱਚੇ ਸ਼ਬਦ ਦੀ ਗੱਲ ਕਰੀਏ, ਇੱਥੇ ਕੱਚਾ ਅੰਬ ਭਾਵ ਉਹ ਅੰਬ ਜੋ ਅਜੇ ਪੱਕਿਆ ਨਹੀਂ, ਇੱਕ ਤਾਂ ਇਹ ਬੋਧ ਕਰਾ ਰਿਹਾ। ਉਸ ਤੋਂ ਬਾਅਦ ਉਹਨੇ ਪੁੱਛਿਆ ਕਿ ਬੜਾ ਕੱਚਾ ਜਿਹਾ ਹੋ ਰਿਹਾ, ਇਹ ਆਪਣਾ ਪ੍ਰਸ਼ਨ ਹੀ ਹੈ। ਫਿਰ ਉਹ ਕਹਿੰਦਾ ਕਿ ਕਹਿਣ ਲੱਗਾ ਮੇਰਾ ਜੀ ਕੱਚਾ ਹੋ ਰਿਹਾ। ਜੀ ਕੱਚਾ ਮਤਲਬ ਜਦੋਂ ਆਪਾਂ ਨੂੰ ਕੋਈ ਘਬਰਾਹਟ ਹੁੰਦੀ ਹੈ ਕਿਸੇ ਵੀ ਚੀਜ਼ ਤੋਂ, ਦਿਲ ਘਾਊ ਮਾਊ ਹੋਣਾ, ਦਿਲ ਕੱਚਾ ਹੋਣਾ, ਘਬਰਾਹਟ ਹੋਣੀ, ਹੈ ਨਾ। ਔਰ ਇਹ ਕੱਚਾ ਰਸਤਾ ਹੈ ਸਾਡਾ, ਪੱਕਾ ਰਸਤਾ ਨਹੀਂ। ਤਾਂ ਅਲੱਗ-ਅਲੱਗ ਭਾਵ ਹੈ ਇਸ ਸ਼ਬਦ ਦੇ ਵਿੱਚ। ਤਾਂ ਕੱਚਾ ਇੱਕ ਬਹੁਅਰਥਕ ਸ਼ਬਦ ਹੈ, ਲੇਕਿਨ ਉਹਨੇ ਕਿਹਾ ਕਿ ਇਸ ਵਾਕ ਦੇ ਵਿੱਚ ਕੱਚਾ ਹੋਣ ਤੋਂ ਕੀ ਭਾਵ ਹੈ? ਕੀ ਇਹ ਪੱਕੇ ਦਾ ਵਿਰੋਧੀ ਹੈ? ਪੱਕੇ ਦਾ ਵਿਰੋਧੀ ਤਾਂ ਕੱਚਾ ਅੰਬ ਹੈ। ਉਸ ਤੋਂ ਬਾਅਦ ਕੀ ਇਹ ਸ਼ਰਮਿੰਦਾ ਹੋਣਾ ਹੈ ਜਾਂ ਦਿਲ ਘਬਰਾਉਣਾ ਹੈ ਜਾਂ ਹਲਕਾ? ਤਾਂ ਇੱਥੇ ਇਹਦਾ ਸਹੀ ਅਰਥ ਕੀ ਹੈ? ਸ਼ਰਮਿੰਦੇ ਹੋਣਾ। ਭਾਵ ਜਦੋਂ ਚੋਰੀ ਕਰਦਾ ਫੜਿਆ ਗਿਆ ਤਾਂ ਉਸ ਟਾਈਮ ਉਹ ਕੀ ਹੋ ਗਿਆ? ਕੱਚਾ ਜਿਹਾ ਹੋ ਗਿਆ। ਮਤਲਬ ਜਦੋਂ ਅਸੀਂ ਚੋਰੀ ਕਰਦੇ ਰੰਗੇ ਹੱਥੋਂ ਫੜੇ ਜਾਈਏ ਤਾਂ ਉਸ ਟਾਈਮ ਤੇ ਜੋ ਸਾਡੀ ਸ਼ਰਮਿੰਦਗੀ ਹੈ, ਉਸ ਵਾਸਤੇ ਇੱਕ ਮੁਹਾਵਰਾ ਵੀ ਬਣਦਾ ਵੀ ਕੱਚੇ ਹੋਣਾ। ਤਾਂ ਇੱਥੇ ਕੱਚੇ ਸ਼ਬਦ ਦਾ ਸਹੀ ਅਰਥ ਕੀ ਬਣਦਾ ਹੈ? ਸ਼ਰਮਿੰਦਾ ਹੋਣਾ। ਜੇ ਉਹ ਪੁੱਛ ਲੈਂਦਾ ਕਿ ਕੱਚੇ ਅੰਬ ਤੋੜਦਾ ਫੜਿਆ ਗਿਆ, ਇੱਥੇ ਇਹਦਾ ਅਰਥ ਕੀ ਹੈ? ਫਿਰ ਹੋਣਾ ਸੀ ਪੱਕੇ ਦਾ ਵਿਰੋਧੀ। ਅਗਰ ਉਹ ਕਹਿਣ ਲੱਗਾ ਕਿ ਕੱਚਾ ਜਿਹਾ ਹੋ ਰਿਹਾ, ਹਨਾ, ਮੇਰਾ ਜੀ ਕੱਚਾ ਹੋ ਰਿਹਾ, ਫਿਰ ਉਹਦਾ ਉੱਤਰ ਕੀ ਹੋਣਾ ਸੀ? ਦਿਲ ਘਬਰਾਉਣਾ। ਤਾਂ ਕੀ ਚੀਜ਼ ਪੁੱਛੀ ਗਈ ਆ, ਅਸੀਂ ਉਸੇ ਦੇ ਅਨੁਸਾਰ ਹੀ ਉਹਦਾ ਕੀ ਦੇਣਾ, ਉੱਤਰ ਦੇਣਾ।
ਉਸ ਤੋਂ ਬਾਅਦ ਸ਼ਬਦ ਹੈ ਜੀ ਸਾਡੇ ਕੋਲੇ ਨਰਮ ਸ਼ਬਦ। ਕਿਹੜਾ ਸ਼ਬਦ ਹੈ? ਨਰਮ ਸ਼ਬਦ ਦਾ ਸਹੀ ਅਸੀਂ ਸਮਾਨਾਰਥਕ ਵਿਕਲਪ ਚੁੱਕਣਾ। ਹੁਣ ਸਮਾਨਾਰਥੀ ਸ਼ਬਦ ਜਿਨ੍ਹਾਂ ਨੂੰ ਹਿੰਦੀ ਦੇ ਵਿੱਚ ਕੀ ਕਿਹਾ ਜਾਂਦਾ ਹੈ? ਪਰਿਆਇਵਾਚੀ ਕਿਹਾ ਜਾਂਦਾ ਹੈ। ਪਿਛਲਾ ਆਪਣਾ ਪ੍ਰਸ਼ਨ ਸੀਗਾ ਬਹੁਅਰਥਕ ਤੇ, ਇਹ ਹੈ ਸਮਾਨਾਰਥਕ ਤੇ। ਮਤਲਬ ਨਰਮ ਸ਼ਬਦ ਦੇ ਕਿਹੜੇ-ਕਿਹੜੇ ਸਮਾਨਾਰਥਕ ਹੋ ਸਕਦੇ ਆ? ਨਰਮ ਨੂੰ ਕੂਲਾ ਕਿਹਾ ਜਾਂਦਾ ਜੀ, ਠੀਕ ਹੈ, ਲੇਕਿਨ ਸਖਤ ਤਾਂ ਨਰਮ ਦਾ ਕੀ ਹੈ? ਵਿਰੋਧੀ ਹੈ। ਕਠੋਰ ਵੀ ਕੀ ਹੈ? ਵਿਰੋਧੀ ਹੈ। ਗਰਮ, ਤੱਤਾ, ਨਿੱਘਾ ਕੋਈ ਬਣਦਾ ਹੀ ਨਹੀਂ ਇਸ ਦਾ ਮਤਲਬ। ਤਾਂ ਨਰਮ ਨੂੰ ਮੁਲਾਇਮ ਵੀ ਕਿਹਾ ਜਾਂਦਾ ਹੈ, ਨਰਮ ਨੂੰ ਨਾਜ਼ੁਕ ਵੀ ਕਿਹਾ ਜਾਂਦਾ ਹੈ ਤੇ ਨਰਮ ਨੂੰ ਕੂਲਾ ਵੀ ਕਿਹਾ ਜਾਂਦਾ। ਜਿਸ ਤਰ੍ਹਾਂ ਬਿਲਕੁਲ ਛੋਟਾ ਨਵਜਾਤ ਸ਼ਿਸ਼ੂ ਹੈ, ਬੱਚਾ ਹੈ, ਤਾਂ ਉਹਦੇ ਹੱਥ ਪੈਰ ਆਪਾਂ ਕਹਿ ਦਿੰਦੇ ਨਾ ਬੜੇ ਨਾਜ਼ੁਕ ਹੱਥ ਹੈ ਇਹਦੇ, ਤਾਂ ਉੱਥੋਂ ਵੀ ਭਾਵ ਕੀ ਹੈ? ਕਠੋਰ ਦਾ ਤਾਂ ਵਿਰੋਧੀ ਨਰਮ ਹੈ। ਤਾਂ ਇਹਦਾ ਫਿਰ ਸਹੀ ਸਮਾਨਾਰਥਕ ਸ਼ਬਦ ਕਿਹੜੇ-ਕਿਹੜੇ ਹੈ? ਮੁਲਾਇਮ, ਨਾਜ਼ੁਕ ਅਤੇ ਕੂਲਾ ਸ਼ਬਦ। ਉਸ ਤੋਂ ਬਾਅਦ ਸਾਡੇ ਕੋਲ ਸ਼ਬਦ ਹੈ ਜੀ ਧਨਾੜ ਸ਼ਬਦ। ਕਿਹੜਾ ਸ਼ਬਦ ਹੈ? ਧਨਾੜ ਦਾ ਸਾਡੇ ਤੋਂ ਸਮਾਨਾਰਥੀ ਪੁੱਛਿਆ ਜਾਵੇ। ਧਨਾੜ ਦਾ ਮਤਲਬ ਉਹ ਬੰਦਾ ਜਿਹੜਾ, ਉਹਨੇ ਪੁੱਛਿਆ ਕਿ ਕਿਹੜਾ ਸਮਾਨਾਰਥੀ ਨਹੀਂ ਹੈ, ਕਿਹੜਾ ਸਮਾਨਾਰਥੀ ਨਹੀਂ ਹੈ। ਧਨਾੜ ਜੋ ਬਹੁਤ ਪੈਸੇ ਵਾਲਾ ਬੰਦਾ ਹੈ, ਜਿਸ ਨੂੰ ਅਸੀਂ ਅਮੀਰ ਕਹਿ ਸਕਦੇ ਹਾਂ, ਸਰਮਾਏਦਾਰ ਕਹਿ ਸਕਦੇ ਹਾਂ, ਇਸੇ ਨੂੰ ਸ਼ਾਹੂਕਾਰ ਵੀ ਕਹਿ ਸਕਦੇ ਹਾਂ। ਬਹੁਤ ਪੈਸੇ ਵਾਲਾ ਬੰਦਾ ਜਿਹੜਾ, ਉਸ ਨੂੰ ਕੀ ਕਹਿ ਦਿੱਤਾ ਜਾਂਦਾ ਹੈ? ਸ਼ਾਹੂਕਾਰ ਕਹਿ ਦਿੱਤਾ ਜਾਂਦਾ ਹੈ। ਉਸ ਨੂੰ ਸ਼ਾਹ ਵੀ ਕਹਿ ਦਿੱਤਾ ਜਾਂਦਾ ਹੈ, ਉਸ ਨੂੰ ਪੂੰਜੀਪਤੀ ਵੀ ਕਹਿ ਦਿੱਤਾ ਜਾਂਦਾ ਹੈ, ਉਸ ਨੂੰ ਕੰਗਾਲ ਨਹੀਂ ਕਹਿ ਸਕਦੇ। ਧਨਾੜ ਦਾ ਵਿਰੋਧੀ ਸ਼ਬਦ ਹੈ ਕੰਗਾਲ। ਧਨਾੜ ਦਾ ਕੀ ਹੈ? ਵਿਰੋਧੀ ਸ਼ਬਦ ਕੰਗਾਲ ਹੈ। ਲੇਕਿਨ ਅਮੀਰ, ਸਰਮਾਏਦਾਰ, ਸ਼ਾਹੂਕਾਰ, ਸ਼ਾਹ ਤੇ ਪੂੰਜੀਪਤੀ ਇਹ ਸਾਰੇ ਉਹਦੇ ਕੀ ਹੈ? ਸਮਾਨਾਰਥੀ ਹੈ। ਤਾਂ ਇਸ ਤਰੀਕੇ ਦੇ ਪ੍ਰਸ਼ਨ ਹੈ ਜਿਹੜੇ ਸਾਡੇ ਵਾਰਤਕ ਦੇ ਵਿੱਚ ਪੁੱਛੇ ਜਾਣੇ ਆ। ਔਰ ਇੱਕ ਛੋਟੀ ਜਿਹੀ ਸੂਚਨਾ ਤੁਹਾਡੇ ਵਾਸਤੇ, ਜੋ ਵੀ ਵਿਦਿਆਰਥੀ ਸੈਕੰਡ ਗ੍ਰੇਡ ਅਤੇ ਫਸਟ ਗ੍ਰੇਡ ਦੀ ਤਿਆਰੀ ਕਰ ਰਿਹਾ, ਉਹਨਾਂ ਵਾਸਤੇ ਆਪਣੀ ਐਸ ਕੇ ਪੰਜਾਬੀ ਐਪ ਹੈ ਜਿਹੜੀ ਉਹ ਲਾਂਚ ਹੋ ਚੁੱਕੀ ਹੈ ਔਰ ਉਸ ਤੇ ਅੱਜ ਪਹਿਲਾ ਟੈਸਟ ਹੈ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਹੈ। ਕੋਈ ਵੀ ਵਿਦਿਆਰਥੀ ਆਪਦੀ ਪ੍ਰੀਖਿਆ ਦਾ ਮੁੱਲਾਂਕਣ ਕਰਨਾ ਚਾਹੁੰਦਾ ਹੋਵੇ ਤਾਂ ਉਹ ਐਸ ਕੇ ਪੰਜਾਬੀ ਐਪ ਤੇ ਜਾ ਕੇ ਫਸਟ ਗ੍ਰੇਡ ਅਤੇ ਸੈਕੰਡ ਗ੍ਰੇਡ ਦੀ ਟੈਸਟ ਸੀਰੀਜ਼ ਹੈ ਜਿਹੜੀ ਉਹ ਲੈ ਸਕਦਾ ਤੇ ਆਪਦੀ ਪ੍ਰੀਖਿਆ ਦਾ ਮੁੱਲਾਂਕਣ ਕਰ ਸਕਦਾ ਹੈ ਔਰ ਇਸ ਚੀਜ਼ ਨੂੰ ਤੁਸੀਂ ਆਪਦੇ ਦੋਸਤਾਂ ਮਿੱਤਰਾਂ ਨਾਲ ਵੀ ਸਾਂਝੀ ਕਰ ਸਕਦੇ ਹੋ। ਅਗਲਾ ਪ੍ਰਸ਼ਨ ਹੈ ਜੀ ਆਪਣਾ ਕਿ ਇਸ ਵਾਰ ਗਰਮੀ ਜ਼ਿਆਦਾ ਹੋਣ ਕਰਕੇ ਹਾੜੀ ਦੀ ਫਸਲ ਚੰਗੀ ਨਹੀਂ ਹੋਈ। ਕਿਹੜੀ ਫਸਲ? ਹਾੜੀ ਦੀ ਫਸਲ ਚੰਗੀ ਨਹੀਂ ਹੋਈ। ਤੇ ਹਾੜੀ ਦਾ ਸਹੀ ਵਿਰੋਧੀ ਸ਼ਬਦ ਦੱਸਣਾ ਆਪਾਂ, ਹਾੜੀ ਦਾ ਸਹੀ ਵਿਰੋਧੀ ਸ਼ਬਦ ਦੱਸਣਾ। ਜਿਵੇਂ ਹਿੰਦੀ ਦੇ ਵਿੱਚ ਤੁਸੀਂ ਪੜ੍ਹਦੇ ਹੋ, ਜੀਓਗ੍ਰਾਫੀ ਦੇ ਵਿੱਚ ਪੜ੍ਹਦੇ ਆ ਕਿ ਰਬੀ ਦੀ ਫਸਲ, ਖਰੀਫ ਦੀ ਫਸਲ ਜਾਂ ਜਾਇਦ ਦੀ ਫਸਲ, ਇਸੇ ਤਰੀਕੇ ਪੰਜਾਬੀ ਦੇ ਵਿੱਚ ਦੋ ਨਾਮ ਆਉਂਦੇ ਆ, ਇੱਕ ਹਾੜੀ ਤੇ ਇਹਦਾ ਆਪੋਜ਼ਿਟ ਕੀ ਹੋ ਜਾਂਦਾ ਹੈ? ਸਾਉਣੀ ਹੋ ਜਾਂਦਾ। ਪੁੱਛਿਆ ਕੀ ਉਹਦਾ ਵਿਰੋਧੀ ਹੀ ਪੁੱਛਿਆ ਗਿਆ ਸਾਡੇ ਤੋਂ। ਤਾਂ ਸਿਆਲੀ ਨਹੀਂ ਹੋ ਸਕਦਾ, ਇਹ ਹਾੜੀ ਨਹੀਂ ਹੋ ਸਕਦਾ ਔਰ ਇਹਦਾ ਸਹੀ ਉੱਤਰ ਕੀ ਹੈ? ਸਾਉਣੀ ਦੀ ਫਸਲ। ਕਿਹੜੀ ਫਸਲ? ਸਾਉਣੀ ਦੀ ਫਸਲ।
ਉਸ ਤੋਂ ਬਾਅਦ ਹੈ ਕਿ ਸ਼ੁੱਧ ਸ਼ਬਦ ਦੱਸਣਾ ਅਸੀਂ। ਇਹ ਬੜੇ ਇੰਪੋਰਟੈਂਟ ਚੀਜ਼ ਹੈ, ਪੁੱਛੀ ਜਾ ਸਕਦੀ ਹੈ ਕਿ ਟਹਿਕਣਾ ਸ਼ੁੱਧ ਹੈ ਜਾਂ ਟਹਿਕਣਾ ਸ਼ੁੱਧ ਹੈ ਜਾਂ ਟਹਿਕਣਾ ਸ਼ੁੱਧ ਹੈ ਜਾਂ ਇਸ ਤਰੀਕੇ ਦਾ ਟਹਿਕਣਾ ਸ਼ਬਦ ਸ਼ੁੱਧ ਹੈ। ਇਸ ਦਾ ਨਿਯਮ ਕੀ ਹੈ ਕਿ ਜਿਵੇਂ ਆਵਾਜ਼ ਜਦੋਂ ਅਸੀਂ ਬੋਲਦੇ ਹਾਂ ਤਾਂ ਆਵਾਜ਼ ਕੀ ਆਉਂਦੀ ਹੈ, ਇਸ ਤਰੀਕੇ ਦੀ ਅਗਰ ਆਵਾਜ਼ ਆ ਰਹੀ ਹੈ ਟਹਿਕਣਾ, ਅਸੀਂ ਬੋਲ ਕੀ ਰਹੇ ਹਾਂ ਟਹਿਕਣਾ। ਇੱਕ ਆਵਾਜ਼ ਆ ਜਾਂਦੀ ਹੈ ਜਿਵੇਂ ਕਿਹੜਾ, ਇਹ ਸਾਡਾ ਉਚਾਰਨ ਦੇ ਵੇਲੇ ਆਵਾਜ਼ ਹੈ, ਕਿਸ ਵੇਲੇ? ਉਚਾਰਨ ਵੇਲੇ। ਲੇਕਿਨ ਜਦੋਂ ਇਹਦਾ ਸ਼ੁੱਧ ਰੂਪ ਲਿਖਣਾ ਹੈ ਤਾਂ ਉੱਥੇ ਥੋੜਾ ਨਿਯਮ ਧਿਆਨ 'ਚ ਰੱਖਣਾ ਅਸੀਂ ਕਿ ਦੋ ਮਾਤਰਾ ਸਾਡੇ ਕੋਲੇ, ਇਸ ਨੂੰ ਸਮਝ ਲੈਣਾ ਜ਼ਰੂਰ। ਪੇਪਰ ਦੇ ਵਿੱਚ ਇਹੋ ਜਿਹਾ ਇੱਕ ਅੱਧਾ ਪ੍ਰਸ਼ਨ ਆਉਂਦਾ ਹੈ ਕਿ ਇੱਕ ਮਾਤਰਾ ਲਾਂ ਦੀ ਹੈ, ਦੂਸਰੀ ਮਾਤਰਾ ਸਾਡੇ ਕੋਲੇ ਕਿਹੜੀ ਹੈ? ਦੁਲਾਵਾਂ ਦੀ ਹੈ। ਔਰ ਪਲੱਸ ਜਦੋਂ ਇਹਨਾਂ ਦੇ ਨਾਲ ਇਸ ਸ਼ਬਦ ਦੇ ਵਿੱਚ ਕਿਹੜਾ ਵਰਨ ਹੋਵੇ, ਹਾਹਾ ਵਰਨ ਹੋਵੇ, ਤਾਂ ਉੱਥੇ ਜਾ ਕੇ ਥੋੜਾ ਜਿਹਾ ਇਹਨਾਂ ਦਾ ਉਚਾਰਨ ਤੇ ਇਹਨਾਂ ਦਾ ਲਿਖਣ ਦਾ ਢੰਗ ਬਦਲ ਜਾਂਦਾ ਹੈ। ਤਾਂ ਕਿਉਂਕਿ ਇੱਥੇ ਅਗਰ ਅਸੀਂ ਟਹਿਕਣੇ ਦੀ ਗੱਲ ਕਰੀਏ ਤਾਂ ਇਹਦਾ ਸਹੀ ਜਿਹੜਾ ਸ਼ੁੱਧ ਰੂਪ ਬਣਦਾ ਹੈ ਉਹ ਇਸ ਤਰੀਕੇ ਨਾਲ ਲਿਖਿਆ ਜਾਂਦਾ ਟਹਿਕਣਾ, ਹਨਾ। ਔਰ ਅਗਰ ਅਸੀਂ ਕਿਹੜਾ ਜਾਂ ਜਿਹੜਾ ਸ਼ਬਦ ਕੋਈ ਵੀ ਲਿਖੀਏ ਤਾਂ ਉੱਥੇ ਕਿਸ ਤਰੀਕੇ ਨਾਲ ਲਿਖਿਆ ਜਾਣਾ ਹੈ? ਇਸ ਤਰੀਕੇ ਦੇ ਨਾਲ ਲਿਖਿਆ ਜਾਣਾ। ਅੰਤਰ ਕੀ ਆਇਆ ਉਹ ਦੇਖਣਾ ਤੁਸੀਂ ਕਿ ਅਗਰ ਤਾਂ ਲਾਂ ਜਾਂ ਦੁਲਾਵਾਂ ਲੱਗਿਆ ਤਾਂ ਉਸਨੇ ਬਦਲ ਜਾਣਾ ਕਿਹਦੇ ਵਿੱਚ ਜਾ ਕੇ? ਸਿਹਾਰੀ ਦੇ ਵਿੱਚ। ਪਹਿਲਾਂ ਤੇ ਇਹ ਧਿਆਨ ਰੱਖਣਾ, ਕਿਹਦੇ ਚ ਬਦਲਣਾ ਉਸਨੇ? ਸਿਹਾਰੀ ਦੇ ਵਿੱਚ ਬਦਲਣਾ। ਅਗਰ ਉਸ ਨੂੰ ਲਾਂ ਲੱਗੀ ਹੈ ਤਾਂ ਉਹ ਲਾਂ ਹਾਹੇ ਤੋਂ ਪਹਿਲੇ ਅੱਖਰ ਤੇ ਜਾਊਗੀ। ਬਹੁਤ ਇੰਪੋਰਟੈਂਟ ਗੱਲ ਹੈ। ਅਗਰ ਉਸ ਨੂੰ ਲਾਂ ਲੱਗੀ ਹੈ ਤਾਂ ਉਹ ਲਾਂ ਹਾਹੇ ਤੋਂ ਕਿਤੇ ਜਾਊਗੀ? ਪਹਿਲੇ ਅੱਖਰ ਤੇ। ਭਾਵ ਹਾਹੇ ਤੋਂ ਪਹਿਲਾਂ ਕ ਸੀ ਤਾਂ ਕਿਹੜਾ ਸ਼ਬਦ ਬੋਲਿਆ ਜਾ ਰਿਹਾ, ਲਿਖਿਆ ਕੀ ਜਾ ਰਿਹਾ? ਕਿਹੜਾ। ਅਗਰ ਉਸ ਤੇ ਦੁਲਾਵਾਂ ਲੱਗਿਆ ਹਾਹੇ ਤੋਂ ਪਹਿਲਾਂ, ਹਾਹੇ ਤੋਂ ਪਹਿਲਾਂ ਲਾਂ ਦਾ ਉਚਾਰਨ ਹੈ ਤਾਂ ਉਹ ਹਾਹੇ ਤੋਂ ਪਹਿਲਾਂ ਰਹੂਗੀ। ਅਗਰ ਉਸ ਤੇ ਉੱਪਰ ਦੁਲਾਵਾਂ ਲੱਗਿਆ ਤਾਂ ਫਿਰ ਉਹ ਕਿਤੇ ਜਾਊਗੀ? ਹਾਹੇ ਤੇ ਜਾਊਗੀ। ਇੰਨਾ ਅੰਤਰ ਹੈ ਇਹਦੇ ਵਿੱਚ, ਹਨਾ। ਦੁਲਾਵਾਂ ਲੱਗਿਆ ਉਹਨੇ ਵੀ ਸਿਹਾਰੀ 'ਚ ਬਦਲਣਾ, ਲਾਂ ਲੱਗੀ ਉਹਨੇ ਵੀ ਸਿਹਾਰੀ 'ਚ ਬਦਲਣਾ, ਲੇਕਿਨ ਲਾਂ ਨੇ ਹਾਹੇ ਤੋਂ ਪਹਿਲਾਂ ਤੇ ਦੁਲਾਵੇਂ ਨੇ ਹਾਹੇ ਤੇ ਜਾ ਕੇ ਸਿਹਾਰੀ 'ਚ ਬਦਲਣਾ। ਤਾਂ ਇਸ ਤਰੀਕੇ ਦਾ ਸ਼ੁੱਧ ਅਸ਼ੁੱਧ ਸ਼ਬਦ ਸਾਡੇ ਤੋਂ ਪੁੱਛਿਆ ਜਾ ਸਕਦਾ ਹੈ। ਤਾਂ ਫਿਰ ਸਾਡਾ ਸਹੀ ਉੱਤਰ ਕੀ ਹੈ ਜੀ? ਟਹਿਕਣਾ। ਅਗਲਾ ਪ੍ਰਸ਼ਨ ਫਿਰ ਇਸੇ ਤੇ ਹੀ ਹੈ ਕਿ ਸ਼ੁੱਧ ਸ਼ਬਦ ਚੁਣੋ, ਕੀ ਰੇੜਾ ਸਹੀ ਹੈ ਜਾਂ ਰੇੜਾ ਸਹੀ ਹੈ ਜਾਂ ਰੇਹੜਾ ਸਹੀ ਹੈ ਜਾਂ ਰਹਿੜਾ ਸਹੀ ਹੈ। ਤਾਂ ਪਿੱਛੇ ਆਪਾਂ ਗੱਲ ਕਰਕੇ ਆਏ ਹਾਂ ਕਿ ਅਗਰ ਹਾਹੇ ਤੋਂ ਪਹਿਲਾਂ ਲਾਂ ਲੱਗੀ ਹੋਵੇ ਤਾਂ ਫਿਰ ਉਸਨੇ ਕਿਤੇ ਜਾਣਾ? ਹਾਹੇ ਤੋਂ ਪਹਿਲੇ ਤੇ। ਅਗਰ ਇੱਥੇ ਦੁਲਾਵਾਂ ਹੀ ਵਾਲਾ ਹੁੰਦਾ ਤਾਂ ਫਿਰ ਕਿਤੇ ਜਾਣਾ ਸੀ? ਹਾਹੇ ਤੇ। ਤਾਂ ਸਹੀ ਅਰਥ ਇਹਦਾ ਕੀ ਹੈ? ਰੇਹੜਾ। ਸਹੀ ਸ਼ਬਦ ਕੀ ਹੈ? ਰੇਹੜਾ। ਉਸ ਤੋਂ ਬਾਅਦ ਹੈ ਫੁੱਲ ਸ਼ਬਦ ਦਾ ਬਹੁਵਚਨ ਚੁਣੋ। ਫੁੱਲ ਸ਼ਬਦ ਦਾ ਬਹੁਵਚਨ ਚੁਣੋ। ਫੁੱਲ ਸ਼ਬਦ ਦੀ ਅਸੀਂ ਗੱਲ ਕਰਦੇ ਹਾਂ, ਕੀ ਇਹਦਾ ਸਹੀ ਜੋ ਬਹੁਅਰਥਕ ਹੈ ਉਹ ਫੁੱਲਾਂ ਹੈ ਜਾਂ ਫੁਲਾਵਾਂ ਹੈ ਜਾਂ ਫੁੱਲ ਹੈ ਜਾਂ ਫਲ ਹੈ। ਉੱਤਰ ਦੀ ਬਾਅਦ ਚਰਚਾ ਕਰਦੇ ਹਾਂ ਕਿ ਕੁਝ ਸ਼ਬਦ ਆ ਜਿਹੜੇ ਤੁਸੀਂ ਧਿਆਨ ਨਾਲ ਸਮਝਣੇ ਕਿ ਸਧਾਰਨ ਬਹੁਵਚਨ ਤੇ ਸੰਬੰਧਕੀ ਬਹੁਵਚਨ ਹੈ ਨਾ। ਇੱਕ ਤਾਂ ਸਾਡੇ ਕੋਲੇ ਹੈ ਸ਼ਬਦ ਦਾ ਸਧਾਰਨ ਰੂਪ, ਕਿਹੜਾ ਰੂਪ ਹੈ? ਸਧਾਰਨ ਰੂਪ। ਉਸ ਤੋਂ ਬਾਅਦ ਉਹਦਾ ਕੀ ਆ ਜਾਂਦਾ ਹੈ? ਬਹੁਵਚਨ ਰੂਪ, ਔਰ ਫਿਰ ਉਹਦਾ ਆ ਜਾਂਦਾ ਹੈ ਸੰਬੰਧਕੀ ਰੂਪ। ਇਹ ਥੋੜਾ ਜਿਹਾ ਇੰਪੋਰਟੈਂਟ ਫੈਕਟ ਹੈ। ਜਿਸ ਤਰ੍ਹਾਂ ਅਸੀਂ ਫੁੱਲ ਸ਼ਬਦ ਦੀ ਗੱਲ ਕਰੀਏ, ਫੁੱਲ ਸ਼ਬਦ ਹੈ ਜਿਹੜਾ, ਇਹਦਾ ਸਧਾਰਨ ਬਹੁਵਚਨ ਵੀ ਫੁੱਲ ਹੀ ਰਹੂਗਾ। ਇਸੇ ਤਰ੍ਹਾਂ ਦਾ ਇੱਕ ਸ਼ਬਦ ਆ ਜਾਂਦਾ ਜੀ ਧੋਬੀ ਸ਼ਬਦ। ਧੋਬੀ ਸ਼ਬਦ ਦਾ ਸਧਾਰਨ ਬਹੁਵਚਨ ਕੀ ਰਹੂਗਾ? ਧੋਬੀ ਰਹੂਗਾ। ਐਗਜ਼ਾਮਪਲ ਦੇ ਤੌਰ ਤੇ ਅਸੀਂ ਸ਼ਬਦ ਲੈ ਲਿਆ ਡੱਡੂ, ਤਾਂ ਡੱਡੂ ਦਾ ਵੀ ਸਧਾਰਨ ਬਹੁਵਚਨ ਕੀ ਰਹੂਗਾ? ਡੱਡੂ ਰਹੂਗਾ। ਲੇਕਿਨ ਕੁਝ ਸ਼ਬਦ ਅਸੀਂ ਪੜ੍ਹਦੇ ਹਾਂ ਕਿ ਜਿਵੇਂ ਫੁੱਲ ਦਾ ਇੱਕ ਸ਼ਬਦ ਸਾਡੇ ਕੋਲੇ ਆ ਜਾਂਦਾ ਹੈ ਜੀ ਫੁੱਲਾਂ, ਔਰ ਧੋਬੀ ਦਾ ਇੱਕ ਸ਼ਬਦ ਆ ਜਾਂਦਾ ਹੈ ਸਾਡੇ ਕੋਲੇ ਧੋਬੀਆਂ, ਔਰ ਡੱਡੂ ਦਾ ਇੱਕ ਬਹੁਅਰਥਕ ਬਹੁਵਚਨ ਆ ਜਾਂਦਾ ਸਾਡੇ ਕੋਲੇ ਡੱਡੂਆਂ। ਇਹਦੇ ਪਿੱਛੇ ਕੰਡੀਸ਼ਨ ਕੀ ਹੈ? ਹੁਣ ਸਾਡੇ ਤੋਂ ਅਗਰ ਪ੍ਰਸ਼ਨ ਕੀ ਪੁੱਛਿਆ ਉਸਨੇ ਕਿ ਫੁੱਲ ਸ਼ਬਦ ਦਾ ਸਹੀ ਬਹੁਵਚਨ, ਤਾਂ ਫੁੱਲ ਦਾ ਸਹੀ ਬਹੁਵਚਨ ਵੀ ਕੀ ਰਹੂਗਾ? ਫੁੱਲ ਹੀ ਰਹੂਗਾ। ਲੇਕਿਨ ਅਗਰ ਫੁੱਲਾਂ ਸ਼ਬਦ ਅਸੀਂ ਕਦੋਂ ਕਰਾਂਗੇ ਕਿ ਜਦੋਂ ਇਹਨਾਂ ਸ਼ਬਦਾਂ ਦੇ ਪਿੱਛੇ ਕੋਈ ਕੀ ਆਊਗਾ? ਸੰਬੰਧਕ ਆਊਗਾ। ਜਿਵੇਂ ਆਪਾਂ ਕਹੀਏ ਫੁੱਲਾਂ ਦੀ ਟੋਕਰੀ, ਕੀ ਕਹੀਏ? ਫੁੱਲਾਂ ਦੀ ਟੋਕਰੀ। ਤਾਂ ਹੁਣ ਇੱਥੇ ਫੁੱਲ ਇੱਕ ਤੋਂ ਜ਼ਿਆਦਾ ਹੈ, ਸ਼ਬਦ ਅਸੀਂ ਕੀ ਵਰਤਿਆ? ਫੁੱਲਾਂ। ਕਿਸ ਕਾਰਨ? ਕਿ ਉਹਦੇ ਪਿੱਛੇ ਕੀ ਲੱਗਿਆ ਹੈ? ਸੰਬੰਧਕ ਲੱਗਿਆ। ਇਸੇ ਤਰ੍ਹਾਂ ਅਸੀਂ ਇਹ ਗੱਲ ਕਰੀਏ ਕਿ ਧੋਬੀ ਕੱਪੜੇ ਧੋਂਦਾ ਹੈ। ਇੱਥੇ ਤੁਸੀਂ ਇਹ ਕੰਮ ਕਰਨਾ ਹੈ ਕਿ ਜਦੋਂ ਇਸ ਤਰੀਕੇ ਦਾ ਪ੍ਰਸ਼ਨ ਆਵੇ ਤਾਂ ਤੁਸੀਂ ਇੱਕ ਦੋ ਵਾਕ ਬਣਾ ਕੇ ਵੇਖਣੇ ਆ, ਸਮੱਸਿਆ ਸਹੀ ਹੋ ਜੂਗੀ ਸਾਡੀ। ਅਸੀਂ ਕਹੀਏ ਕਿ ਧੋਬੀ ਕੱਪੜੇ ਧੋਂਦਾ ਹੈ, ਭਾਵ ਇੱਕ ਵਚਨ ਹੈ। ਇਸੇ ਚੀਜ਼ ਨੂੰ ਅਸੀਂ ਕਹੀਏ ਕਿ ਧੋਬੀ ਕੱਪੜੇ ਧੋਂਦੇ ਹਨ, ਧੋਬੀ ਕੱਪੜੇ ਧੋਂਦੇ ਹਨ, ਤਾਂ ਇੱਥੇ ਕੀ ਹੈ? ਇਹ ਬਹੁਵਚਨ ਹੈ, ਲੇਕਿਨ ਰੂਪ ਦੇ ਵਿੱਚ ਤਾਂ ਅੰਤਰ ਨਹੀਂ ਆਇਆ। ਜਿਵੇਂ ਹੀ ਅਸੀਂ ਕਵਾਂਗੇ ਧੋਬੀਆਂ ਨੇ ਕੱਪੜੇ ਧੋਤੇ, ਤਾਂ ਉਹਦਾ ਸੰਬੰਧਕੀ ਬਹੁਵਚਨ ਬਣੂਗਾ। ਜਿੰਨਾ ਚਿਰ ਉਹਦੇ ਪਿੱਛੇ ਸੰਬੰਧਕ ਨਹੀਂ ਆਊਗਾ, ਤਾਂ ਕੁਝ ਇਹੋ ਜਿਹੇ ਨਾਮ ਸ਼ਬਦ ਹੈ ਜਿਨ੍ਹਾਂ ਦਾ ਇੱਕ ਵਚਨ ਤੇ ਬਹੁਵਚਨ ਕੀ ਰਹਿੰਦਾ ਹੈ? ਸੇਮ ਰਹਿੰਦਾ, ਲੇਕਿਨ ਉਹਨਾਂ ਦਾ ਬਹੁਵਚਨ ਸੰਬੰਧਕੀ ਬਣਦਾ ਹੈ। ਕਿਸ ਕੰਡੀਸ਼ਨ 'ਚ? ਜਦੋਂ ਉਹਨਾਂ ਦੇ ਪਿੱਛੇ ਕੀ ਆਵੇ? ਸੰਬੰਧਕ। ਜਿਵੇਂ ਹੁਣ ਧੋਬੀ ਦੇ ਪਿੱਛੇ ਸੰਬੰਧਕ ਲਾਵਾਂਗੇ, ਧੋਬੀ ਨੇ ਕੱਪੜੇ ਧੋਤੇ, ਭਾਵ ਇੱਕ ਵਚਨ ਹੈ। ਧੋਬੀਆਂ ਨੇ ਕੱਪੜੇ ਧੋਤੇ, ਭਾਵ ਬਹੁਵਚਨ ਹੈ। ਜੇ ਪਿੱਛੇ ਸੰਬੰਧਕ ਨਹੀਂ ਲਾਵਾਂਗੇ, ਧੋਬੀ ਕੱਪੜੇ ਧੋਂਦਾ ਹੈ ਤਾਂ ਵੀ ਇੱਕ ਵਚਨ ਹੈ, ਧੋਬੀ ਕੱਪੜੇ ਧੋਂਦੇ ਹਨ, ਕੀ ਉਹ ਬਹੁਵਚਨ, ਲੇਕਿਨ ਰੂਪ ਦੇ ਵਿੱਚ ਅੰਤਰ ਨਹੀਂ ਆਇਆ। ਤਾਂ ਫੁੱਲ ਸ਼ਬਦ ਦਾ ਸਹੀ ਬਹੁਵਚਨ ਕੀ ਹੈ ਸਾਡੇ ਕੋਲੇ? ਫੁੱਲਾਂ ਹੈ। ਉਸ ਤੋਂ ਬਾਅਦ ਹੈ ਕਿ ਮੁੰਡੇ ਨੇ ਨੌਕਰੀ ਤੋਂ ਤਿਆਗ ਪੱਤਰ ਹੈ ਜਿਹੜਾ ਉਹ ਦਿੱਤਾ। ਸ਼ਬਦ ਕੀ ਹੈ ਸਾਡੇ ਕੋਲੇ? ਮੁੰਡੇ ਨੇ ਨੌਕਰੀ ਤੋਂ ਤਿਆਗ ਪੱਤਰ ਦੇ ਦਿੱਤਾ। ਵਾਕ ਵਿੱਚ ਲਕੀਰੇ ਹੋਏ ਸ਼ਬਦ ਦਾ ਵਚਨ ਰੂਪ ਦੱਸਣਾ ਹੈ। ਕੀ ਮੁੰਡੇ ਸ਼ਬਦ ਹੈ ਜਿਹੜਾ ਉਹ ਇੱਕ ਵਚਨ ਹੈ, ਬਹੁਵਚਨ ਹੈ, ਦੋ ਵਚਨ ਹੈ, ਜਾਂ ਇਸ ਦਾ ਵਚਨ ਬਣਦਾ ਹੀ ਨਹੀਂ? ਜਿਹੜਾ ਪਿਛਲਾ ਆਪਾਂ ਨਿਯਮ ਸਮਝਿਆ ਸੀ। ਵੈਸੇ ਅਗਰ ਅਸੀਂ ਗੱਲ ਕਰੀਏ ਕਿ ਮੁੰਡਾ ਸ਼ਬਦ ਹੈ ਜਿਹੜਾ, ਮੁੰਡਾ ਸ਼ਬਦ ਦਾ ਸਧਾਰਨ ਬਹੁਵਚਨ ਕੀ ਬਣਦਾ ਹੈ? ਮੁੰਡੇ ਬਣਦਾ ਹੈ। ਸਧਾਰਨ ਬਹੁਵਚਨ ਕੀ ਬਣਦਾ ਹੈ? ਮੁੰਡੇ ਬਣਦਾ ਹੈ।
ਲੇਕਿਨ ਇੱਥੇ ਜੋ ਵਾਕ ਦੇ ਵਿੱਚ ਮੁੰਡੇ ਸ਼ਬਦ ਹੈ, ਇਹ ਸਾਡਾ ਉੱਤਰ ਕੀ ਹੈ? ਇੱਕ ਵਚਨ ਹੈ। ਕਾਰਨ ਕਿਉਂਕਿ ਇਹਦੇ ਪਿੱਛੇ ਕੀ ਲੱਗਿਆ ਜੀ? ਸੰਬੰਧਕ ਲੱਗਿਆ, ਔਰ ਵਾਕ ਦੇ ਵਿੱਚ ਹੈ ਮੁੰਡੇ ਨੇ ਨੌਕਰੀ ਤੋਂ ਤਿਆਗ ਪੱਤਰ ਦਿੱਤਾ, ਭਾਵ ਇੱਕ ਬੰਦਾ ਹੈ। ਤਾਂ ਇੱਥੇ ਦਾ ਬਹੁਵਚਨ ਕੀ ਬਣੂਗਾ? ਮੁੰਡੇ ਤੋਂ ਕੀ ਬਣੂਗਾ ਬਹੁਵਚਨ? ਮੁੰਡਿਆਂ ਬਣੂਗਾ। ਕੀ ਬਣੂਗਾ? ਮੁੰਡਿਆਂ ਬਣੂਗਾ। ਲੇਕਿਨ ਇਹ ਕਿਹੜਾ ਬਹੁਵਚਨ ਹੈ? ਸੰਬੰਧਕੀ ਬਹੁਵਚਨ ਹੈ। ਕਿਹੜਾ ਬਹੁਵਚਨ ਹੈ? ਸੰਬੰਧਕੀ ਬਹੁਵਚਨ ਹੈ। ਤਾਂ ਮੁੰਡੇ ਨੇ ਨੌਕਰੀ ਤੋਂ ਤਿਆਗ ਪੱਤਰ ਦਿੱਤਾ, ਵਾਕ ਦੇ ਵਿੱਚ ਲਕੀਰਿਆ ਹੋਇਆ ਸ਼ਬਦ ਕੀ ਹੈ ਜੀ? ਇੱਕ ਵਚਨ ਹੈ। ਉਸ ਤੋਂ ਬਾਅਦ ਹੈ ਜੀ ਅੰਮ੍ਰਿਤਸਰੀਆ ਮੁੰਡਿਆ ਵੇ ਕੱਚੀਆਂ ਕਲੀਆਂ ਨਾ ਤੋੜ, ਬੋਲ ਤੇਰੇ ਰੜਕਣ ਮੱਖਣਾ ਵੇ ਜੀਕਣ ਸੜਕਾਂ ਦੇ ਰੋਡ। ਅੰਮ੍ਰਿਤਸਰੀਆ ਸ਼ਬਦ ਦਾ ਸਹੀ ਇਸਤਰੀ ਲਿੰਗ ਚੁਣਨਾ ਹੈ। ਲਿੰਗ ਪੁਲਿੰਗ ਪੁੱਛਿਆ ਜਾ ਸਕਦਾ, ਇਹ ਇੱਕ ਪੰਜਾਬੀ ਕਲਚਰ ਦੇ ਵਿੱਚ ਬੋਲੀ ਵੀ ਹੈ ਕਿ ਅੰਬਰਸਰੀਆ ਮੁੰਡਿਆ ਵੇ ਕੱਚੀਆਂ ਕਲੀਆਂ ਨਾ ਤੋੜ, ਬੋਲ ਤੇਰੇ ਰੜਕਣ ਹਨਾ ਜੀਕਣ ਸੜਕਾਂ ਦੇ ਰੋਡ। ਤਾਂ ਕੀ ਇਹਦਾ ਸਹੀ ਜੋ ਪੁਲਿੰਗ ਹੈ ਉਹ ਕੀ ਹੈ? ਅੰਮ੍ਰਿਤਸਰੀਅਣ ਹੈ ਜਾਂ ਅੰਮ੍ਰਿਤਸਰੀਅਣ ਹੈ ਜਾਂ ਅੰਮ੍ਰਿਤਸਰਨੀ ਹੈ ਜਾਂ ਅੰਮ੍ਰਿਤਸਰਨ ਹੈ? ਤਾਂ ਇਹਦਾ ਜਿਹੜਾ ਸਹੀ ਉੱਤਰ ਹੈ ਉਹ ਸਹੀ ਉੱਤਰ ਤਾਂ ਇਹਦਾ ਹੈ ਜੀ ਅੰਮ੍ਰਿਤਸਰਨ। ਹੁਣ ਇਹ ਪ੍ਰਸ਼ਨ ਇਹੋ ਜਿਹੇ ਅਕਸਰ ਗਲਤ ਹੋ ਜਾਂਦੇ ਆ ਲਿੰਗ ਪੁਲਿੰਗ ਸਾਡੇ ਤੋਂ। ਭਾਵ ਕੀ ਹੈ ਕਿ ਜਦੋਂ ਇਸ ਤਰੀਕੇ ਦਾ ਪੁੱਛਿਆ ਜਾਵੇ ਅੰਮ੍ਰਿਤਸਰੀਆ, ਗੰਗਾ ਨਗਰੀਆ, ਪੋਠੋਹਾਰੀਆ ਹਨਾ, ਤਾਂ ਉਸ ਟਾਈਮ ਤੇ ਉਹਦੇ ਪਿੱਛੇ ਕੀ ਕੀਤਾ ਜਾਂਦਾ ਹੈ ਕਿ ਇਸ ਈਆ ਨੂੰ ਹਟਾ ਕੇ ਉਹਦੇ ਪਿੱਛੇ ਕੀ ਲਾ ਦਿੱਤਾ ਜਾਂਦਾ ਹੈ? ਨੀ ਲਾ ਦਿੱਤਾ ਜਾਂਦਾ ਹੈ, ਕਿ ਨਿਯਮ ਹੈ ਇਹਦਾ ਹਨਾ। ਈਆ ਨੂੰ ਹਟਾ ਕੇ ਕੀ ਕੀਤਾ ਜਾਊਗਾ? ਉਹਦੇ ਪਿੱਛੇ ਨੀ ਜਿਹੜਾ ਉਹ ਲਾ ਦਿੱਤਾ ਜਾਂਦਾ। ਤਾਂ ਇਹਦਾ ਸਹੀ ਉਪਲਿੰਗ ਇਸਤਰੀ ਲਿੰਗ ਕੀ ਹੈ? ਅੰਮ੍ਰਿਤਸਰਨੀ। ਉਸ ਤੋਂ ਬਾਅਦ ਸਾਡੇ ਕੋਲੇ ਕਾਲ ਤੇ ਵੀ ਪ੍ਰਸ਼ਨ ਆ ਸਕਦਾ ਹੈ ਕਿ ਉਹ ਪਾਕਿਸਤਾਨ ਚਲਾ ਗਿਆ ਹੈ, ਉਹ ਪਾਕਿਸਤਾਨ ਚਲਾ ਗਿਆ ਹੈ। ਵਾਕ ਦੇ ਵਿੱਚ ਕਾਲ ਦੀ ਕੀ ਦੱਸਣੀ ਹੈ ਜੀ ਅਸੀਂ? ਕਿਸਮ ਦੱਸਣੀ ਹੈ। ਕਾਲ ਦੀ ਕੀ ਦੱਸਣੀ ਹੈ? ਕਿਸਮ ਦੱਸਣੀ ਹੈ। ਕੀ ਇਹ ਪੂਰਨ ਵਰਤਮਾਨ ਹੈ, ਕੀ ਇਹ ਪੂਰਨ ਭੂਤਕਾਲ ਹੈ, ਕੀ ਇਹ ਚਾਲੂ ਵਰਤਮਾਨ ਹੈ ਜਾਂ ਇਹ ਅਨਿਸ਼ਚਿਤ ਵਰਤਮਾਨ ਹੈ? ਤਾਂ ਅਨਿਸ਼ਚਿਤ ਵਰਤਮਾਨ ਦਾ ਮਤਲਬ ਇਹ ਹੈ ਕਿ ਕੰਮ ਵਰਤਮਾਨ ਦੇ ਵਿੱਚ ਹੋ ਰਿਹਾ ਹੈ ਲੇਕਿਨ ਸਮਾਂ ਨਿਸ਼ਚਿਤ ਨਹੀਂ ਹੈ। ਲੇਕਿਨ ਕੀ ਨਹੀਂਗਾ? ਸਮਾਂ ਨਿਸ਼ਚਿਤ ਨਹੀਂਗਾ ਕਿ ਉਹ ਕੰਮ ਕਦੋਂ ਹੋਇਆ। ਉਹ ਵਰਤਮਾਨ ਦੇ ਵਿੱਚ ਰਿਹਾ ਲੇਕਿਨ ਉਹਦਾ ਕੋਈ ਵੀ ਸਮਾਂ ਨਿਸ਼ਚਿਤ ਨਹੀਂ ਹੁੰਦਾ। ਚਾਲੂ ਵਰਤਮਾਨ ਦਾ ਮਤਲਬ ਇਹ ਹੈ ਕਿ ਵਰਤਮਾਨ ਦੇ ਵਿੱਚ ਕੰਮ ਜਾਰੀ ਹੈ, ਵਰਤਮਾਨ ਦੇ ਵਿੱਚ ਕੰਮ ਜਾਰੀ ਹੈ। ਜਿਵੇਂ ਅਸੀਂ ਕਹੀਏ ਕਿ ਮੈਂ ਲਿਖ ਰਿਹਾ ਹਾਂ, ਹਨਾ, ਤਾਂ ਵਰਤਮਾਨ ਦੇ ਵਿੱਚ ਕੰਮ ਜਾਰੀ ਹੋਵੇ ਤਾਂ ਉਹ ਕੀ ਹੁੰਦਾ ਹੈ? ਚਾਲੂ ਵਰਤਮਾਨ। ਪੂਰਨ ਭੂਤਕਾਲ ਮਤਲਬ ਕੰਮ ਬੀਤੇ ਸਮੇਂ ਦੇ ਵਿੱਚ ਕੀ ਹੋ ਚੁੱਕਿਆ ਹੈ? ਪੂਰਾ ਹੋ ਚੁੱਕਿਆ ਹੈ। ਕੰਮ ਬੀਤੇ ਸਮੇਂ ਦੇ ਵਿੱਚ ਕੀ ਹੋ ਚੁੱਕਿਆ ਜੀ? ਪੂਰਾ ਹੋ ਚੁੱਕਿਆ। ਤਾਂ ਉੱਥੇ ਕਿਹੜਾ ਵਾਕ ਹੁੰਦਾ ਹੈ? ਪੂਰਨ ਭੂਤਕਾਲ। ਲੇਕਿਨ ਉਹ ਪਾਕਿਸਤਾਨ ਚਲਾ ਗਿਆ ਹੈ, ਹੈ ਕਿਹਦਾ ਬੋਧਕ ਹੈ? ਵਰਤਮਾਨ ਦਾ, ਲੇਕਿਨ ਚਲਾ ਗਿਆ ਹੈ ਭਾਵ ਕੰਮ ਕੀ ਹੋ ਚੁੱਕਿਆ ਹੈ? ਪੂਰਨ। ਤੇ ਇਸ ਦਾ ਸਹੀ ਉੱਤਰ ਕੀ ਹੈ ਜੀ? ਕੰਮ ਹੈ ਜਿਹੜਾ ਉਹ ਪੂਰਾ ਹੋ ਚੁੱਕਿਆ ਹੈ, ਭਾਵ ਇਹ ਵਾਕ ਕਿਹੜੇ ਕਾਲ ਦਾ ਹੈ? ਪੂਰਨ ਵਰਤਮਾਨ ਦਾ। ਤਾਂ ਇਸ ਤਰ੍ਹਾਂ ਤੁਹਾਨੂੰ ਇੱਕ ਵਾਰਤਕ ਪੈਰਾ ਦੇ ਕੇ ਉਹਦੇ ਤੋਂ ਇਹ ਵਿਆਕਰਨ ਦਾ ਕੰਮ ਤੁਹਾਡੇ ਤੋਂ ਕਰਵਾਇਆ ਜਾ ਸਕਦਾ ਹੈ। ਤਾਂ ਉਹ ਅਸੀਂ ਸ਼ਬਦਾਂ ਨੂੰ ਬਹੁਤ ਸਾਰਾ, ਅਗਰ ਸਾਡੀ ਵਕੈਬ ਅੱਛੀ ਹੈ ਤਾਂ ਬਹੁਤ ਵਧੀਆ ਗੱਲ ਹੈ, ਨਹੀਂ ਤਾਂ ਕੁਝ ਤਰੀਕਿਆਂ ਦੇ ਨਾਲ ਅਸੀਂ ਵੀ ਪੇਪਰ ਦਾ ਹੱਲ ਕਰ ਸਕਦੇ ਹਾਂ। ਤਾਂ ਇਹ ਕਲਾਸ ਸੀ ਤੁਹਾਡੀ ਕਿ ਇੱਕ ਵਾਰਤਕ ਪੈਰੇ ਦੇ ਵਿੱਚੋਂ ਕਿਸ ਤਰੀਕੇ ਦੇ ਪ੍ਰਸ਼ਨ ਤੁਹਾਡੇ ਤੋਂ ਪੁੱਛੇ ਜਾ ਸਕਦੇ ਹੈ। ਔਰ ਬਹੁਤ ਜਲਦੀ ਨਵੀਆਂ ਕਲਾਸਾਂ ਜਿਹੜੀਆਂ ਉਹ ਵੀ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੁੰਦੀਆਂ ਰਹਿਣਗੀਆਂ। ਔਰ ਕੋਸ਼ਿਸ਼ ਹੈ ਕਿ ਤੁਹਾਡੀ ਜਿਹੜੀ ਕਲਾਸ ਹੈ ਉਹ ਲਾਈਵ ਸ਼ਾਮ ਨੂੰ ਹਰ ਰੋਜ਼ ਰੱਖੀ ਜਾਵੇ। ਜਿਵੇਂ ਹੀ ਮੇਰੇ ਟਾਈਮ ਦੀ ਕੋਈ ਸੈਟਿੰਗ ਬੈਠਦੀ ਹੈ ਤਾਂ ਉਹਦੀ ਸੂਚਨਾ ਤੁਹਾਨੂੰ ਟੈਲੀਗ੍ਰਾਮ ਦੇ ਰਾਹੀਂ ਮਿਲ ਜੂਗੀ। ਤਾਂ ਡਿਸਕ੍ਰਿਪਸ਼ਨ ਦੇ ਵਿੱਚ ਆਪਣਾ Telegram Channel ਵੀ ਹੈ, ਉਸ ਨੂੰ ਵੀ ਜਾ ਕੇ ਤੁਸੀਂ ਜੁਆਇਨ ਕਰ ਸਕਦੇ ਹੋ। ਔਰ ਆਪਣੇ YouTube channel ਨੂੰ ਵੀ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਹੈ, ਦੋਸਤਾਂ ਮਿੱਤਰਾਂ ਨਾਲ ਸਾਂਝਾ ਕਰਨਾ ਹੈ ਔਰ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਹੈ। ਔਰ ਸਾਰਿਆਂ ਨੂੰ ਹੀ ਸਤਿ ਸ੍ਰੀ ਅਕਾਲ, ਧੰਨਵਾਦ ਜੀ।